ਅੱਜ ਅਸੀਂ ਸਸਪੀਸ਼ੀਅਸ ਵਹੀਕਲ ਤੇ ਕੋਈ ਅਨਫੋਰਸੀਨ ਐਕਟੀਵਿਟੀ ਨਾ ਹੋਵੇ, ਉਹਨੂੰ ਪ੍ਰੀਵੈਂਸ਼ਨ ਦੇ ਵਾਸਤੇ ਇੱਕ ਡਰਾਈਵ ਕੱਢੀ ਗਈ ਹੈ, ਜਿਹਦੇ ਵਿੱਚ ਕਿ ਅਸੀਂ ਜਿਹੜੇ ਵੀ ਇੰਪੋਰਟੈਂਟ ਏਰੀਆਜ਼ ਹੈ, ਵਾਈਟਲ ਏਰੀਆਜ਼, ਵਾਈਟਲ ਇੰਸਟਾਲੇਸ਼ਨਸ ਹੈ, ਐਸਓਜੀ ਟੀਮ ਦੇ ਨਾਲ ਪ੍ਰੋਪਰ ਚੈਕਿੰਗ ਕਰ ਰਹੇ ਹੈਗੇ ਆ ਜੀ। ਜਿਹੜਾ ਵੀ ਕੋਈ ਹੁੱਲੜਬਾਜੀ ਹੈ, ਇੱਦਾਂ ਦਾ ਕੁਝ ਇਵੈਂਟ ਨਾ ਹੋਵੇ ਤੇ ਉਸ ਚੀਜ਼ ਦੀ ਪ੍ਰੀਵੈਂਸ਼ਨ ਸੇਕ ਦੇ ਲਈ ਡਰਾਈਵ ਸ਼ੁਰੂ ਕੀਤੀ ਹੈ ਜੀ।
ਸਰ, ਕਈ ਵਾਰੀ ਵੇਖਿਆ ਜਾਂਦਾ ਨਾਕੇ ਦੇ ਉੱਤੇ ਗੱਡੀ ਭਜਾ ਕੇ ਲੈ ਜਾਂਦੇ ਲੋਕ।
ਬਿਲਕੁਲ ਜੀ।
ਤੇ ਉਹਨਾਂ ਦੇ ਉੱਤੇ
ਉਹਨਾਂ ਦੇ ਉੱਤੇ ਸਖਤ ਕਾਰਵਾਈ ਹੋ ਰਹੀ ਹੈ ਜੀ। We are implementing e-challan ਜਿਹੜੇ ਹੋ ਰਹੇ ਹੈ, ਜੇ ਕੋਈ ਭਜਾ ਕੇ ਵੀ ਲੈ ਜਾਂਦਾ ਤਾਂ ਉਹਨਾਂ ਦੇ ਨੰਬਰ ਜਿਹੜੇ ਸਾਡੇ ਕੋਲ ਆਉਂਦੇ, ਉਹਨਾਂ ਤੇ ਅਸੀਂ ਈ ਚਲਾਨ ਨੂੰ ਇੰਪਲੀਮੈਂਟ ਕਰਦੇ ਹੋਏ ਕਿਸੇ ਵੀ ਤਰ੍ਹਾਂ ਦੀ ਵਾਇਲੇਸ਼ਨ ਹੈ, ਉਸ ਚੀਜ਼ ਨੂੰ ਆਇਡੈਂਟੀਫਾਈ ਕਰਦੇ ਮੌਕੇ ਤੇ ਅਸੀਂ ਚਲਾਨ ਕੱਟ ਰਹੇ ਹਾਂ ਜੀ।
ਸਰ, ਡਰਿੰਕ ਐਂਡ ਡਰਾਈਵ ਦੇ ਵੀ ਕੇਸ ਵੇਖੇ?
ਬਿਲਕੁਲ ਜੀ, ਅਸੀਂ ਡਰਿੰਕ ਐਂਡ ਡਰਾਈਵ ਤੇ ਵੀ ਕਰ ਰਹੇ ਹਾਂ, ਜੋ ਕਿ ਉਹਨਾਂ ਦੇ ਇੰਸਟੈਂਟਲੀ ਸਾਡੇ ਕੋਲ ਬ੍ਰੈਥ ਐਨਾਲਾਈਜ਼ਰਸ ਵਗੈਰਾ ਹੈਗੇ ਆ, ਟ੍ਰੈਫਿਕ ਦੀ ਟੀਮਸ ਆਰ ਇਨਵੋਲਵਡ ਤੇ ਉਹਨਾਂ ਕੋਲ ਬ੍ਰੈਥ ਐਨਾਲਾਈਜ਼ਰ ਦਾ ਯੂਜ਼ ਕਰਦੇ ਹੋਏ ਐਲਕੋਹਲ ਪਰਮਿਸਿਬਲ ਲਿਮਿਟ ਤੋਂ ਉੱਤੇ ਜੇ ਹੁੰਦੀ ਹੈ ਤਾਂ ਅਸੀਂ ਉਹਦੇ ਚਲਾਨ ਕੱਟ ਰਹੇ ਹਾਂ ਜੀ।
ਫਿਊਚਰ ਦੇ ਵਿੱਚ ਇਸੇ ਤਰ੍ਹਾਂ ਕੰਟੀਨਿਊ ਚੈਕਿੰਗ ਵਗੈਰਾ ਰੱਖੀ ਜਾਏਗੀ?
ਬਿਲਕੁਲ ਜੀ, we are here and ਅਸੀਂ ਵਚਨਬੱਧ ਹਾਂ ਕਿ ਸਿਕਿਉਰਿਟੀ ਐਂਡ ਪੀਸ ਨੂੰ ਮੇਨਟੇਨ ਕਰਕੇ ਰੱਖੀਏ ਤੇ we are doing our level best and ਅਸੀਂ ਅੱਗੇ ਵੀ ਕਰਦੇ ਰਹਾਂਗੇ ਜੀ।
ਕਿੰਨੀਆਂ ਟੀਮਾਂ ਲੱਗੀਆਂ ਸਰ?
ਇਹਦੇ ਵਿੱਚ ਟੋਟਲ ਸਾਡੀ ਟ੍ਰੈਫਿਕ ਦਾ ਪੂਰਾ ਵਿੰਗ ਲੱਗਾ ਹੈ, SHO Ranjit Avenue and his team ਜਿਹੜੀ ਹੈਗੀ ਇਹਨਾਂ ਦੀ ਲੱਗੀ ਹੈਗੀ ਹੈ, ACP office ਤੋਂ ਲੱਗੀ ਹੈਗੀ ਟੀਮ। ਸਾਰੀਆਂ ਅਸੀਂ ਟੀਮਸ ਜਿਹੜੀਆਂ ਕੋਆਰਡੀਨੇਟਡ ਐਫਰਟ ਦੇ ਨਾਲ ਅਸੀਂ ਸਾਰੀ ਚੈਕਿੰਗ ਕਰ ਰਹੇ ਹਾਂ ਜੀ।
ਜਿਹੜੇ ਸ਼ਰਾਰਤੀ ਅਨਸਰ, ਉਹਨਾਂ ਨੂੰ ਕੀ ਮੈਸੇਜ?
ਇਹੀ ਮੈਸੇਜ ਹੈ ਜੀ ਕਿ do not do such activities, ਕਿ ਕੋਈ ਵੀ ਐਦਾਂ ਦੀ ਇਵੈਂਟ ਨੂੰ ਥਵਾਰਟ ਕਰਨ ਦੇ ਲਈ, ਰੋਕਣ ਲਈ ਇਹ ਪ੍ਰੀਵੈਂਸ਼ਨ ਸਟੈਪ ਹੀ ਹੈ ਜੀ। ਇੱਕ ਡੈਟਰੈਂਸ ਕ੍ਰੀਏਟ ਹੁੰਦਾ ਕਿ ਐਦਾਂ ਦਾ ਕੋਈ ਵੀ ਇਵੈਂਟ ਕਰਨ ਤੋਂ ਪਹਿਲਾਂ ਬੰਦਾ ਸੋਚਦਾ ਜੀ।